ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੋਣ ਵਾਲੀ ਆ, ਜਿਹਦਾ ਤੁਸੀਂ ਵੇਟ ਕਰ ਰਹੇ ਹੋ ਸਾਰਾ ਵੀ ਪੰਜਾਬ ਪੁਲਿਸ ਦਾ ਰਿਜ਼ਲਟ ਆ ਜਿਹੜਾ ਕਦੋਂ ਆਉਣਾ ਹੈ, ਸਾਡੇ ਕਿੰਨੇ ਨੰਬਰ ਬਣਦੇ ਨੇ, ਐਕਚੁਅਲੀ ਦੇ ਵਿੱਚ ਅਸੀਂ ਤਿਆਰੀ ਕਰੀਏ ਪੰਜਾਬ ਪੁਲਿਸ ਦੇ ਫਿਜ਼ੀਕਲ ਦੀ ਜਾਂ ਨਾ ਕਰੀਏ। ਤੇ ਬਹੁਤ ਸਾਰੇ ਬੱਚਿਆਂ ਨੂੰ ਇਹ ਡਾਊਟ ਰਹਿੰਦਾ ਹੈ ਕਿ ਅਸੀਂ ਜੇ ਨੰਬਰ ਸਾਡੇ ਕਿੰਨੇ ਨੰਬਰ ਵਾਲੇ ਅਸੀਂ ਫਿਜ਼ੀਕਲ ਕਰ ਸਕਦੇ ਹਾਂ, ਕਿੰਨੇ ਨਹੀਂ। ਬਟ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡਾ ਸਕੋਰ ਕਾਰਡ ਆ ਜਿਹੜਾ ਉਹ ਆ ਚੁੱਕਾ ਹੈ, ਠੀਕ ਹੈ। ਤੇ ਤੁਸੀਂ ਨੰਬਰ ਇਹਦੇ ਵਿੱਚ ਤੁਹਾਡੇ ਪਤਾ ਲੱਗ ਜਾਣਾ ਤੁਹਾਨੂੰ ਕਿ ਤੁਹਾਡੇ ਕਿੰਨੇ ਨੰਬਰ ਬਣ ਰਹੇ ਆ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਹੈਗਾ ਤਾਂ ਤੁਸੀਂ ਨੀਚੇ ਤੇ ਨੰਬਰ ਤੇ ਕਾਲ ਕੰਟੈਕਟ ਕਰਕੇ ਮੈਨੂੰ ਪੁੱਛ ਸਕਦੇ ਹੋ ਸਾਰੀ ਜਾਣਕਾਰੀ। ਤੇ ਕਿੰਨੇ ਨੰਬਰ ਤੁਹਾਡੇ ਵਧੇ ਨੇ, ਜਿਵੇਂ ਹੁਣ ਆਪਣੇ ਅਕੈਡਮੀ ਦੇ ਵਿੱਚ ਬੱਚਿਆਂ ਦੇ ਨੰਬਰ ਵਧੇ ਆ, ਦੋ ਨੰਬਰ ਹੀ ਵਧੇ ਆ ਕਿਸੇ ਦੇ ਬੱਚੇ ਦੇ, ਕਿਸੇ ਦੇ 6-6 ਨੰਬਰ ਹੀ ਵਧੇ ਆ, ਇਦਾਂ ਕਰਕੇ ਨੰਬਰ ਵਧੇ ਆ। ਤਾਂ ਤੁਸੀਂ ਚੈੱਕ ਕਰੋ ਪਹਿਲਾਂ ਤਾਂ ਕਿ ਤੁਹਾਡੇ ਨੰਬਰ ਆ ਐਕਚੁਅਲੀ ਦੇ ਵਿੱਚ ਕਿੰਨੇ ਨੰਬਰ ਬਣ ਰਹੇ ਆ। ਉਸ ਤੋਂ ਬਾਅਦ ਤੁਸੀਂ ਮੈਨੂੰ ਇਸੇ ਵੀਡੀਓ ਦੇ ਨੀਚੇ ਤੁਸੀਂ ਮੈਨੂੰ ਕਮੈਂਟ ਕਰ ਦਿਓ ਜਾਂ ਫਿਰ ਕੀ ਆ ਮੇਰਾ WhatsApp number ਨੀਚੇ ਸ਼ੋ ਹੋ ਰਿਹਾ, ਉਸ ਦੇ ਉੱਤੇ ਤੁਸੀਂ ਦੱਸ ਸਕਦੇ ਹੋ ਤੇ ਮੈਂ ਤੁਹਾਨੂੰ ਦੱਸ ਦਾਂਗਾ ਕਿ ਤੁਹਾਨੂੰ ਫਿਜ਼ੀਕਲ ਦੀ ਤਿਆਰੀ ਕਰਨੀ ਚਾਹੀਦੀ ਹੈ ਕਿ ਨਹੀਂ। ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਗੱਲ ਇਹ ਹੁੰਦੀ ਹੈ ਕਿ ਤੁਹਾਨੂੰ ਫਿਜ਼ੀਕਲ ਦੀ ਤਿਆਰੀ ਕਰਨ ਦੀ ਲੋੜ ਇਸ ਕਰਕੇ ਹੈ ਕਿ ਥੋੜੇ ਜਿਹੇ ਨੰਬਰ ਵਧੀਆ ਹੈ। ਨੰਬਰ ਪਹਿਲਾਂ ਤੁਹਾਡੇ, ਮੈਂ ਤਾਂ ਕਹਿੰਦਾ ਵੀ ਫਾਈਨਲ ਵਾਲੇ ਨੰਬਰ ਹੋਣੇ ਚਾਹੀਦੇ ਨੇ, ਤਾਂ ਹੀ ਤੁਹਾਨੂੰ ਫਿਜ਼ੀਕਲ ਦੀ ਤਿਆਰੀ ਕਰਨ ਦੀ ਜਿਹੜੀ ਲੋੜ ਹੈਗੀ ਆ। ਜੇ ਤੁਹਾਡੇ ਨੰਬਰ ਘੱਟ ਨੇ, ਫਿਰ ਤੁਸੀਂ ਫਿਜ਼ੀਕਲ ਦੀ ਤਿਆਰੀ ਨਾ ਹੀ ਕਰੋ ਤਾਂ ਵਧੀਆ, ਤੁਸੀਂ ਆਪਣੇ ਨੈਕਸਟ ਐਗਜ਼ਾਮ ਦੀ ਜਿਹੜੀ ਉਹ ਤਿਆਰੀ ਕਰੋ। ਤਾਂ ਤੁਹਾਨੂੰ ਕਿਦਾਂ ਪਤਾ ਲੱਗੇਗਾ? ਮੇਰਾ ਇੰਨਾ ਸਾਲ ਦਾ ਐਕਸਪੀਰੀਅੰਸ ਹੈ, ਮੈਂ ਤੁਹਾਨੂੰ ਇੱਕ ਸੈਕਿੰਡ ਦੇ ਵਿੱਚ ਉਹ ਚੀਜ਼ ਦੱਸ ਦੇਣੀ ਹੈ ਕਿ ਤੁਹਾਨੂੰ ਉਹ ਕਰਨਾ ਚਾਹੀਦਾ ਫਿਜ਼ੀਕਲ ਦੀ ਤਿਆਰੀ ਜਾਂ ਨਹੀਂ ਕਰਨੀ ਚਾਹੀਦੀ ਹੈਗੀ। ਤਾਂ ਤੁਸੀਂ ਆਪਣੇ ਜਿਸ ਬੱਚੇ ਨੂੰ ਵੀ ਡਾਊਟ ਲੱਗਦਾ ਹੈ, ਜਿਹੜੇ ਬੱਚੇ ਦੇ 80 ਪਲੱਸ ਨੰਬਰ ਨੇ, ਉਹ ਤਾਂ ਸੋਚੋ ਹੀ ਨਾ, ਚਾਹੇ ਉਹ ਕੁੜੀ ਹੈ, ਚਾਹੇ ਕੋਈ ਮੁੰਡਾ ਹੈ, ਚਾਹੇ ਕੋਈ ਕੋਈ ਵੀ ਕਾਸਟ ਦਾ ਹੈ, ਉਹ ਤਾਂ ਆਪਣੀ ਫਿਜ਼ੀਕਲ ਤਿਆਰੀ ਹੈ ਸਟਾਰਟ ਹੀ ਕਰ ਦਿਓ, ਕਿਉਂਕਿ ਫਿਜ਼ੀਕਲ ਬਹੁਤ ਹੀ ਜਲਦੀ ਆਣੇ ਵਾਲਾ ਹੈ। ਸਤੰਬਰ ਦੇ ਵਿੱਚ ਫਿਜ਼ੀਕਲ ਦੀ ਟ੍ਰਾਇਲਸ ਆ ਜਿਹੜੇ ਉਹ ਆ ਜਾਣੇ ਨੇ, ਠੀਕ ਹੈ। ਜਿਹੜੀ ਫੁੱਲ ਪੋਸਿਬਿਲਿਟੀ ਆ, ਕਿਉਂਕਿ ਜੋ ਤੁਹਾਡਾ ਆਫੀਸ਼ੀਅਲ ਨੋਟੀਫਿਕੇਸ਼ਨ ਆ ਉਹਦੇ ਵਿੱਚ ਵੀ ਤੁਹਾਡਾ ਸਤੰਬਰ ਦੇ ਵਿੱਚ ਲਿਖਿਆ ਹੋਇਆ ਹੈ। ਉਸ ਤੋਂ ਪਹਿਲਾਂ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਘੱਟ ਹੈ ਤੇ ਬਟ ਤੁਹਾਡੇ ਸਤੰਬਰ ਦੇ ਵਿੱਚ ਚਾਂਸਸ ਹੈਗੇ ਆ ਕਿ ਤੁਹਾਡਾ ਫਿਜ਼ੀਕਲ ਟ੍ਰਾਇਲ ਆ ਜਿਹੜਾ ਆ ਜਾਏਗਾ। ਹੁਣ ਵੀ ਤੁਸੀਂ ਇਹ ਨਾ ਸੋਚੋ ਮੇਰਾ ਐਡਮਿਟ ਕਾਰਡ ਕਦੋਂ ਆਊ, ਕੀ ਨਹੀਂ ਚੀਜ਼ਾਂ, ਤਾਂ ਤੁਸੀਂ ਹੁਣ ਪਹਿਲਾਂ ਦਾ ਜਾ ਕੇ ਆਪਣਾ ਗਰਾਊਂਡ ਆ ਜਿਹੜਾ ਸ਼ੁਰੂ ਕਰੋ। ਨਹੀਂ ਪਤਾ ਲੱਗ ਰਿਹਾ, ਕੰਟੈਕਟ ਕਰੋ ਤੁਸੀਂ ਮੇਰੇ ਨਾਲ, ਮੈਂ ਤੁਹਾਨੂੰ ਸਾਰੇ ਡਿਟੇਲਸ ਦੇ ਦੇਣਾ ਹੈ ਕਿ ਤੁਹਾਨੂੰ ਕਿੰਨੇ ਨੰਬਰ ਵਾਲਾ ਬੱਚਾ ਲਾਸਟ ਤੱਕ ਫਾਈਨਲ ਮੈਰਿਟ ਤੱਕ ਟਿਕ ਸਕਦਾ ਹੈ, ਕਿਉਂਕਿ ਸਿਰਫ ਫਿਜ਼ੀਕਲ ਪਾਸ ਕਰਨਾ ਜ਼ਰੂਰੀ ਨਹੀਂ ਆ, ਤੁਹਾਡਾ ਫਾਈਨਲ ਮੈਰਿਟ ਦੇ ਵਿੱਚ ਤੱਕ ਆਣਾ ਓਨਾ ਪੋਸੀਬਲ ਹੈ। ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਤੁਸੀਂ ਮੈਨੂੰ ਨੀਚੇ ਤੇ ਨੰਬਰ ਤੇ ਆਪਣੇ ਮੈਸੇਜ ਪਾਓ, ਨੰਬਰ ਲਿਖੋ ਤੁਸੀਂ ਉੱਥੇ ਪ੍ਰੋਪਰ, ਸਿਰਫ ਕੱਲਾ ਇੱਕ ਤਾਂ ਥੋੜੀ ਜਿਹੀ ਨੰਬਰ ਲਿਖੋ, ਨੰਬਰ ਦੇ ਨਾਲ ਤੁਸੀਂ ਆਪਣੀ ਕਾਸਟ ਲਿਖੋ, ਕਾਸਟ ਦੇ ਨਾਲ ਤੁਸੀਂ ਜਿਵੇਂ ਤੁਸੀਂ ਦੱਸਿਓ ਵੀ ਮੇਲ ਫੀਮੇਲ, ਇਦਾਂ ਦੱਸੋ ਕਿ ਮੇਰੇ 75 ਮੇਲ ਜਾਂ ਫੀਮੇਲ, ਇਦਾਂ ਕਰਕੇ ਲਿਖ ਸਕਦੇ ਹੋ ਤਾਂ ਕਿ ਮੈਨੂੰ ਦੇਖਣ ਦੇ ਵਿੱਚ ਆਸਾਨੀ ਰਹੇ ਤੇ ਨਾਲ ਦੀ ਨਾਲ ਮੈਂ ਤੁਹਾਡਾ ਰਿਪਲਾਈ ਹੈ ਜਿਹੜਾ ਉਹ ਕਰ ਸਕਾਂ। ਤਾਂ ਵੀਡੀਓ ਨੂੰ ਨੀਚੇ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਤੇ ਦੂਸਰਾ ਇਸ ਦੇ ਵਿੱਚ ਇੱਕ ਮੈਂ ਹੋਰ ਗੁੱਡ ਨਿਊਜ਼ ਤੁਹਾਨੂੰ ਦੇਣਾ ਚਾਹੁੰਦਾ। ਅੱਜ ਪੰਜਾਬ ਪੁਲਿਸ ਦੋ ਗੁੱਡ ਨਿਊਜ਼ ਆਈਆਂ ਨੇ। 2024 ਦੇ ਵਿੱਚ ਜਿਹੜਾ ਸੀਗਾ ਉਹਨਾਂ ਦਾ ਡਿਸਟ੍ਰਿਕਟ ਆ ਜਿਹੜੇ ਅਲਾਟ ਹੋ ਚੁੱਕੇ ਨੇ। ਤਾਂ ਪ੍ਰੋਸੈਸ ਤੁਹਾਨੂੰ ਪਤਾ ਹੈ ਦੋਸਤੋ ਲੰਬਾ ਰਹਿੰਦਾ ਪੰਜਾਬ ਪੁਲਿਸ ਦਾ। ਸਿਰਫ ਇਹ ਨਹੀਂ ਹੈ ਕਿ ਤੁਸੀਂ ਫਿਜ਼ੀਕਲ ਪਾਸ ਕਰ ਲਿਆ, ਇਸ ਤੋਂ ਬਾਅਦ ਵੀ ਕਾਫੀ ਚੀਜ਼ਾਂ ਤੁਹਾਡੇ ਨਾਲ ਰਹਿ ਜਾਂਦੀਆਂ ਨੇ। ਤਾਂ ਬਿਨਾਂ ਦੇਰੀ ਤੋਂ ਤੁਸੀਂ ਇਸ ਵੀਡੀਓ ਨੂੰ ਨੀਚੇ ਪ੍ਰੋਪਰ ਦੇਖ ਕੇ ਤੁਸੀਂ ਆਪਣਾ ਕਮੈਂਟ ਕਰੋ, ਫਿਰ ਮੈਂ ਤੁਹਾਨੂੰ ਦੱਸਦਾ ਤੁਹਾਨੂੰ ਫਿਜ਼ੀਕਲ ਤਿਆਰੀ ਕਰਨ ਦੀ ਲੋੜ ਹੈ ਜਾਂ ਨਹੀਂ ਹੈ। ਚੰਗਾ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।